ਪੰਜਾਬ ਦੇ ਵਿੱਚੋਂ ਬਹੁਤ ਸਾਰੇ ਬੱਚੇ ਆਪਣਾ ਭਵਿੱਖ ਬਣਾਉਣ ਦੇ ਲਈ ਬਾਹਰਲੇ ਦੇਸ਼ਾਂ ਦਾ ਰੁਖ ਕਰਦੇ ਨੇ। ਬਾਹਰਲੇ ਦੇਸ਼ਾਂ ਦੇ ਵਿੱਚੋਂ ਪੰਜਾਬ ਦੇ ਲੋਕ ਜ਼ਿਆਦਾ ਕਨੇਡਾ ਹੀ ਜਾਣਾ ਪਸੰਦ ਕਰਦੇ ਨੇ ਅਤੇ ਕਨੇਡਾ ਦੇ ਵਿੱਚ ਜਿੱਥੇ ਮੁੰਡਿਆਂ ਦੀ ਤਾਦਾਦ ਹੈ, ਓਨੀ ਹੀ ਕੁੜੀਆਂ ਦੀ ਵੀ ਤਾਦਾਦ ਹੈਗੀ ਹੈ ਜਾਣ ਵਾਲੀਆਂ ਦੀ, ਤੇ ਕੁੜੀਆਂ ਵੀ ਓਨੀ ਹੀ ਗਿਣਤੀ 'ਚ ਜਾਂਦੀਆਂ ਨੇ ਤੇ ਜ਼ਿਆਦਾਤਰ ਬੱਚੇ ਉੱਥੇ ਕੰਮ ਕਰਨ ਵੀ ਜਾਂਦੇ ਨੇ ਤੇ ਬਹੁਤ ਸਾਰੇ ਪੜ੍ਹਨ ਵੀ ਜਾਂਦੇ ਨੇ। ਤੇ ਐਸੇ ਤਰ੍ਹਾਂ ਇੱਕ ਪੰਜਾਬਣ ਕੁੜੀ, ਜਿਸ ਦੀ ਉਮਰ 19 ਸਾਲ ਹੈ, ਉਹ ਬਾਹਰਲੇ ਦੇਸ਼ ਪੜ੍ਹਨ ਦੇ ਲਈ ਚਲੀ ਗਈ। ਅਤੇ ਦੋਸਤੋ, ਉੱਥੇ ਰਹਿੰਦਿਆਂ ਤੁਹਾਨੂੰ ਪਤਾ ਹੀ ਹੈ ਕਿ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਉੱਥੋਂ ਦੇ ਲੋਕ ਸਾਡੇ ਲੋਕਾਂ ਵਰਗੇ ਵੀ ਨਹੀਂ ਕਿ ਉਹ ਕਿਸੇ ਤਰ੍ਹਾਂ ਦਾ ਕਿਸੇ ਬੱਚੇ ਤੇ ਤਰਸ ਖਾਣਗੇ। ਤੇ ਉਹ ਉਸ ਕੁੜੀ ਨੇ ਇਸ ਬੰਦੇ ਦੇ, ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਵੀਡੀਓ ਧਿਆਨ ਦੇ ਨਾਲ ਦੇਖ ਲਿਓ, ਇਸ ਬੰਦੇ ਦੇ ਘਰ ਦੇ ਵਿੱਚੋਂ ਇਸ ਕੁੜੀ ਨੇ ਇੱਕ ਬੇਸਮੈਂਟ ਚੋਂ ਇੱਕ ਕਮਰਾ ਕਿਰਾਏ ਤੇ ਲੈ ਲਿਆ। ਹਾਲਾਂਕਿ ਇਸ ਬੰਦੇ ਦਾ ਪਰਿਵਾਰ ਵੀ ਇੱਥੇ ਹੀ ਰਹਿੰਦਾ ਹੈ, ਇਸੇ ਘਰ 'ਚ ਰਹਿੰਦਾ ਹੈ। ਤੇ ਇਸ ਕੁੜੀ ਨੇ, ਇਸ ਧੀ ਨੇ ਜਦੋਂ ਕਿਰਾਏ ਦੀ ਡੇਟ ਆਈ ਤਾਂ ਇੱਕ ਦਿਨ ਕਿਰਾਇਆ ਲੇਟ ਹੋ ਜਾਂਦਾ ਹੈ, ਜਿਸ ਦੇ ਕਰਕੇ ਅੱਧੀ ਰਾਤ ਨੂੰ 12 ਵਜੇ ਇਹ ਸ਼ਖਸ ਇਸ ਧੀ ਦਾ ਜਿਹੜਾ ਬੋਰੀਆ ਬਿਸਤਰਾ ਹੈ, ਇਸ ਧੀ ਦਾ ਜਿਹੜਾ ਸਮਾਨ ਹੈ, ਇਹਦੇ ਭਾਂਡੇ ਟੀਂਡੇ, ਜੋ ਵੀ ਸਮਾਨ ਹੈ ਇਹਦਾ, ਉਹ ਕੱਢ ਕੇ ਘਰ ਤੋਂ ਬਾਹਰ ਸੁੱਟ ਦਿੰਦਾ ਹੈ ਕਿ ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਤੂੰ ਕੌਣ ਹੈ, ਕਿੱਥੇ ਜਾਏਂਗੀ ਤੇ ਕਿਵੇਂ ਰਹੇਂਗੀ, ਮੈਨੂੰ ਸਿਰਫ ਮੇਰੇ ਪੈਸਿਆਂ ਨਾਲ ਮਤਲਬ ਹੈ, ਮੇਰੇ ਪੈਸੇ ਨਹੀਂ ਮਿਲੇ ਤਾਂ ਤੂੰ ਮੇਰੇ ਘਰੋਂ ਨਿਕਲ। ਤਾਂ ਦੋਸਤੋ, ਅਗਰ ਵੈਸੇ ਵੀ ਸੋਚਿਆ ਜਾਵੇ ਤਾਂ ਜਿਸ ਉਮਰ ਦਾ ਇਹ ਸ਼ਖਸ ਹੈ, ਉਸ ਉਮਰ ਦੇ ਸ਼ਖਸ ਨੂੰ ਇਸ ਬੱਚੀ ਤੇ ਤਰਸ ਖਾ ਲੈਣਾ ਚਾਹੀਦਾ ਹੈ ਕਿ ਇਹ ਇੱਕ ਧੀ ਹੈ, ਇਹ ਅੱਧੀ ਰਾਤ ਨੂੰ ਕਿੱਥੇ ਜਾਏਗੀ। ਤਾਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਤੋਂ ਪਹਿਲਾਂ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ, ਖਾਸ ਕਰਕੇ ਧੀਆਂ ਨੂੰ ਆਪਾਂ ਭੇਜ ਦਿੰਦੇ ਹਾਂ ਤੇ ਬੱਚਿਆਂ ਦਾ, ਮੁੰਡਿਆਂ ਦਾ ਵੀ ਆਹੀ ਹਾਲ ਆ ਉੱਥੇ, ਧੀਆਂ ਦਾ ਵੀ ਇਹੀ ਹਾਲ ਹੁੰਦਾ ਹੈ। ਜਦੋਂ ਕੋਈ ਸਾਂਭਣ ਵਾਲਾ ਅੱਗੇ ਨਹੀਂ ਹੁੰਦਾ ਤਾਂ ਸੋਚ ਸਮਝ ਕੇ ਭੇਜਿਆ ਕਰੋ, ਨਹੀਂ ਤਾਂ ਫਿਰ ਤੁਹਾਡੇ ਬੱਚਿਆਂ ਨਾਲ ਵੀ ਕਿਤੇ ਇਸ ਤਰ੍ਹਾਂ ਦੀ ਕੋਈ ਘਿਨਾਉਣੀ ਹਰਕਤ ਨਾ ਹੋ ਜਾਵੇ, ਜਿਸ ਤਰ੍ਹਾਂ ਇਸ ਧੀ ਦੇ ਨਾਲ ਬਣਿਆ। ਤੇ ਅੱਧੀ ਰਾਤ ਦਾ ਵੇਲਾ, ਇਹ ਧੀ, ਇਹ ਬੱਚੀ ਕਿੱਥੇ ਜਾਏਗੀ ਤੇ ਕਿਵੇਂ ਰਹੇਗੀ? ਤੇ ਦੋਸਤੋ, ਆਪਣੇ ਬੱਚਿਆਂ ਨੂੰ ਭੇਜਣ ਤੋਂ ਪਹਿਲਾਂ ਇਸ ਤਰ੍ਹਾਂ ਦੇ ਜਿਹੜੇ ਜ਼ਰੂਰ ਇਹ ਦੇਖ ਲਿਆ ਕਰੋ ਕਿ ਉੱਥੇ ਬੱਚਿਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਇਕੱਲੀਆਂ ਧੀਆਂ ਹੀ ਨਹੀਂ, ਉੱਥੇ ਮੁੰਡਿਆਂ ਨੂੰ ਵੀ ਇਸ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਫੁੱਲਾਂ ਵਾਂਗੂ ਪਾਲੇ ਬੱਚੇ ਅਸੀਂ ਰੁਲਣ ਦੇ ਲਈ ਕਨੇਡਾ ਵਰਗੇ ਦੇਸ਼ਾਂ ਦੇ ਵਿੱਚ ਭੇਜ ਦਿੰਦੇ ਹਾਂ।